ਰਾਜੇ ਪੁੱਤ ਆ ਲੈ ਰੋਟੀ ਖਾ ਲਾ। ਤੇਰੀ ਮਾਂ ਵੀ ਕਹਿਣ ਡਈ ਆ ਵੀ ਰੋਟੀ ਨਹੀਂ ਖਾਣ ਡਿਆ। ਕੀ ਗੱਲ ਉਹ ਤੂੰ ਰੋਟੀ ਕਿਉਂ ਨਹੀਂ ਖਾਂਦਾ?
ਮੈਂ ਨਹੀਂ ਖਾਣੀ ਦਾਦੀ, ਰੋਟੀ ਲੈ ਆ, ਭੁੱਖ ਹੈ ਨਹੀਂ ਮੈਨੂੰ।
ਮੇਰੇ ਕਿਉਂ ਲੈ ਜਾ ਰੋਟੀ ਹੈਂ? ਵੇ ਮੈਂ ਕੁੜੀ ਦੇ ਮੂੰਹ ਚੋਂ ਕੱਢ ਕੱਢ ਚੀਜ਼ਾਂ ਤੇਰੇ ਮੂੰਹ ਚ ਪਾਉਂਦੀ ਆ ਵੀ ਚੱਲ ਕੋਈ ਗੱਲ ਨਹੀਂ, ਵੱਡਾ ਹੋਏਗਾ, ਜਵਾਨ ਹੋਏਗਾ, ਕਿਤੇ ਕੰਮ ਕਾਰ ਕਰੇਗਾ, ਕੋਈ ਦੌੜ ਦੌੜ ਲਾਇਆ ਕਰੇਗਾ, ਤਾਂ ਤੂੰ ਆ ਰੁੱਸ ਰੁੱਸ ਬਹਿਨਾ ਵਾ। ਇਹ ਕਿੱਦਾਂ ਦੀ ਗੱਲ ਹੋਈ? ਪੁੱਤ ਮਾਂ ਤੇਰੀ ਵੀ ਅੰਦਰ ਕਲਪਣ ਡਈ ਆ ਵੀ ਮੁੰਡੇ ਨੇ ਰੋਟੀ ਨਹੀਂ ਖਾਧੀ, ਤੇ ਮੈਨੂੰ ਵੀ ਹੋਰ ਤਰ੍ਹਾਂ ਦਾ ਵੀ ਤੂੰ ਰੋਟੀ ਕਿਉਂ ਨਹੀਂ ਖਾਂਦਾ। ਤੇ ਕੀ ਗੱਲ ਵਾ, ਰੋਟੀ ਨਾਲ ਕਾਹਦਾ ਗੁੱਸਾ ਵਾ? ਜੇ ਤੂੰ ਰੋਟੀ ਨਹੀਂ ਨਾ ਖਾਣੀ ਫੇਰ ਮੈਂ ਵੀ ਨਹੀਂ ਉਹ ਖਾਣੀ।
ਦਾਦੀ ਜਿੰਨੇ ਖਾਣੀ ਖਾਵੇ, ਜਿੰਨੇ ਨਹੀਂ ਖਾਣੀ ਨਾ ਖਾਵੇ, ਮੈਨੂੰ ਨਹੀਂ ਇਹੋ ਜਿਹੇ ਡਰਾਵੇ ਦੋ, ਠੀਕ ਆ? ਇੱਕ ਤੁਹਾਡੇ ਕੋਲ ਚੀਜ਼ ਮੰਗੀ, ਤੁਸੀਂ ਉਹ ਵੀ ਨਹੀਂ ਲੈ ਕੇ ਦੇ ਸਕਦੇ। ਬੁਲਟ ਹੀ ਮੰਗਿਆ ਸੀ, ਕੀ ਮੰਗਦਾ ਸੀ ਹੋਰ ਤੁਹਾਡੇ ਕੋਲ ਮੈਂ? ਜਿਨ੍ਹਾਂ ਦੇ ਪਿਓ ਹੈ ਨਹੀਂ ਉਹ ਵੀ ਬੁਲਟ ਲੈ ਕੇ ਆਉਣ ਡੇ ਆ, ਤੇ ਮੇਰਾ ਤੇ ਡੈਡੀ ਵੀ ਕਮਾਉਂਦਾ, ਤਾਇਆ ਵੀ ਕਮਾਉਂਦਾ, ਕੀ ਗੱਲ ਤੁਸੀਂ ਬੁਲਟ ਨਹੀਂ ਲੈ ਕੇ ਦੇ ਸਕਦੇ ਇੱਕ ਮੈਨੂੰ?
ਮੈਂ ਕੀਤੀ ਤੇਰੇ ਪਿਓ ਨਾਲ ਗੱਲ, ਉਹ ਕਹਿੰਦਾ ਮੈਂ ਆਪਣੇ ਕਾਰੋਬਾਰ ਤੇ ਪੈਸੇ ਲਾ ਲਏ ਆ, ਹੁਣ ਮੇਰੇ ਕੋਲ ਪੈਸੇ ਅਜੇ ਹੈ ਨੀ ਗੇ। ਤੇ ਪੁੱਤ ਮੇਰੀ ਗੱਲ ਸੁਣ, ਰੋਟੀ ਨਾਲ ਕਾਹਦਾ ਗੁੱਸਾ ਵਾ, ਤੂੰ ਰੋਟੀ ਖਾ, ਕੋਈ ਗੱਲ ਨਹੀਂ ਲੈ ਦਾਂਗੇ ਤੈਨੂੰ।
ਤੂੰ ਆਪੇ ਦਾਦੀ ਮੇਰੇ ਨਾਲ ਵਾਅਦਾ ਕੀਤਾ ਹੈ ਨਾ, ਲੈ ਦੂੰਗੀ ਬੁਲਟ, ਮੈਂ ਨਹੀਂ ਖਾਣੀ ਰੋਟੀ।
ਚੱਲ ਰੋਟੀ ਖਾ, ਏਦਾਂ ਨਾ ਕਰ। ਤੇ ਕੋਈ ਗੱਲ ਨਹੀਂ, ਮੈਂ ਕਮੇਟੀ ਜਿੱਥੇ ਪਾਈ ਹੈ ਨਾ, ਕਮੇਟੀ ਵਾਲੀ ਨਾਲ ਗੱਲ ਕਰਕੇ ਆਉਣੀ ਆ, ਤੇ ਕਮੇਟੀ ਚੁੱਕ ਕੇ ਨਾ ਤੇ ਮੈਂ ਚੱਲ ਤੈਨੂੰ ਬੁਲਟ ਲੈ ਦੂੰਗੀ। ਤੇ ਤੂੰ ਇਹ ਨਾ ਦੱਸੀ ਵੀ ਪੈਸੇ ਕਿੱਥੋਂ ਲਏ ਕਿੱਥੋਂ ਨਹੀਂ, ਤੇ ਮੈਂ ਆਪੇ ਉਹਨਾਂ ਨਾਲ ਕਰ ਲੂੰਗੀ ਗੱਲਬਾਤ ਜਿੱਦਾਂ ਵੀ ਹੋਊਗੀ। ਤੇ ਤੂੰ ਆ ਲੈ ਫੜ ਮੇਰਾ ਪੁੱਤ ਰੋਟੀ ਖਾ, ਰੋਟੀ ਨਾਲ ਨਹੀਂ ਏਦਾਂ ਕਰੀਦਾ ਹੁੰਦਾ।
ਨਹੀਂ, ਮੈਨੂੰ ਫਿਰ ਬੁਲਟ ਲੈ ਕੇ ਦੇਣਾ।
ਮੈਂ ਕਿਹਾ ਕੱਲ ਨੂੰ ਲੈ ਦਾਂਗੇ, ਆ ਲੈ ਫੜ ਰੋਟੀ ਖਾ ਤੂੰ।
ਚੱਲ ਫਿਰ ਮੈਂ ਰੋਟੀ ਖਾ ਲੈਂਦਾ।
ਮੈਂ ਜਾਣਾ ਤੇ ਮੇਰਾ ਕੰਮ ਜਾਣੇ, ਤੂੰ ਰੋਟੀ ਖਾ।
ਹੂੰ।
ਮੰਮੀ ਖਾ ਲਈ ਜੇ ਰਾਜੇ ਨੇ ਰੋਟੀ? ਮੈਨੂੰ ਤੇ ਆਂਦਾ ਸੀ ਮੈਂ ਰੋਟੀ ਖਾਣੀ ਨਹੀਂ ਏ।
ਪਿਆਰ ਨਾਲ ਰੋਟੀ ਖਵਾਈ ਦੀ ਆ। ਆ ਵੇਖ ਲਾ ਹੁਣ ਜੇ ਮੈਂ ਪਿਆਰ ਨਾਲ ਕਿਹਾ ਤੇ ਖਾ ਹੀ ਲਈ ਨਾ, ਵੱਡੂ ਟੁਕੂ ਕਰਦੀ ਰਹਿੰਦੀ ਆ, ਹਰ ਵੇਲੇ ਤੇ ਝਿੜਕਦੀ ਰਹਿੰਦੀ ਆ, ਤੇ ਰੋਟੀ ਉਹਨੇ ਕੀ ਖਾਣੀ ਆ? ਏਦਾਂ ਥੋੜੀ ਬੱਚੇ ਰੋਟੀ ਖਾਂਦੇ ਆ।
ਮੰਮੀ ਮੈਂ ਦੱਸ ਭਲਾ ਉਹਨੂੰ ਕੀ ਆਖ ਦਿੱਤਾ ਸੀ? ਮੈਂ ਵੀ ਤੇ ਪਿਆਰ ਨਾਲ ਹੀ ਆਨੀ ਆ, ਪਰ ਇੰਨਾ ਪੁੱਛ ਪੁੱਛ ਮੇਥੋਂ ਨਹੀਂ ਕੀਤਾ ਜਾਂਦਾ। ਤੁਸੀਂ ਤੇ ਭਾਵੇਂ ਉਹਦੇ ਮੂੰਹ 'ਚ ਬੁਰਕੀਆਂ ਪਾਈਆਂ ਹੋਣ, ਲਾਡ ਪਿਆਰ ਨਾਲ ਹੀ ਆਨੀ ਆ, ਮੈਂ ਕਿਹੜਾ ਉਹ ਗੱਲ ਫੱਟ ਮਾਰਤਾ।
ਤਾਂ ਆਹੋ ਤੇ ਪਾਉਣੀਆਂ ਪੈਣਗੀਆਂ ਤੇ ਫਿਰ ਮੈਂ ਪਾ ਵੀ ਦਊਂਗੀ, ਇਹਦੇ ਵਿੱਚ ਕਿਹੜਾ ਹਰਜ ਵਾ? ਇਹ ਥੋੜੀ ਗੱਲ ਵਾ ਵੀ ਬੁਰਕੀਆਂ ਪਾਉਣੀਆਂ ਤੇ ਪਾਉਣੀਆਂ ਹੀ ਨਹੀਂ ਗਿਆ। ਏਦਾਂ ਨਹੀਂ ਕਰੀਦਾ ਹੁੰਦਾ, ਜਵਾਨ ਧੀ ਪੁੱਤ ਹੋਇਆ ਵਾ, ਤੂੰ ਏਦਾਂ ਨਹੀਂ ਬੋਲੀਦਾ ਹੁੰਦਾ, ਪਿਆਰ ਨਾਲ ਬੋਲਿਆ ਕਰ।
ਪਿਆਰ ਨਾਲ ਹੀ ਬੋਲਦੀ ਆ ਮੰਮੀ, ਤੁਹਾਡੀ ਬੋਲੀ ਪਿਆਰ ਦੀ ਜ਼ਿਆਦਾ ਸਮਝਦਾ ਏ।
ਆਹ ਤੇ ਫਿਰ ਏਦਾਂ ਜੇ ਮੈਂ ਉਹਨੂੰ ਪਿਆਰ ਕਰਦੀ ਤਾਂ ਸਮਝਦਾ, ਤੂੰ ਕਰਦੀ ਨਹੀਂ ਤਾਂ ਫਿਰ ਸਮਝਦਾ ਹੀ ਨਹੀਂਗਾ।
ਮੰਮੀ ਮੈਂ ਕਿਹੜਾ ਉਹਦੀ ਦੁਸ਼ਮਣ ਆ ਆਖਰ ਨੂੰ, ਮਾਂ ਵਾਂ, ਜਨਮ ਦਿੱਤਾ ਵਾ ਮੈਂ ਉਹਨੂੰ। ਇੱਕੋ ਜਿਹਾ ਮੇਰੇ ਵਾਸਤੇ ਧੀਆਂ ਪੁੱਤ ਮਾਂ ਲਈ ਸਾਰੇ ਇੱਕੋ ਜਿਹੇ ਹੁੰਦੇ ਆ।
ਅੱਛਾ, ਜਿੰਨਾ ਤੂੰ ਕੁੜੀ ਨਾਲ ਤੇ ਕਰਦੀ ਉਹਨਾਂ ਜੇ ਤੂੰ ਮੁੰਡੇ ਨਾਲ ਕਰੇ ਤਾਂ ਘਾਟਾ ਕਾਹਦਾ? ਉਹਨਾਂ ਤੋਂ ਤੂੰ ਪਿਆਰ ਕਰਨਾ ਹੀ ਨਾ ਹੋਇਆ।
ਬਲਜੀਤ ਕੁੜੇ ਵਿਹਲੀ ਆ, ਏਦਾਂ ਕਰ ਵੀ ਮੇਰਾ ਸੂਟ ਪ੍ਰੈਸ ਕਰ ਦੇ ਇੱਕ।
ਮੰਮੀ, ਤੁਸੀਂ ਕਿੱਥੇ ਤਿਆਰੀ ਖਿੱਚ ਲਈ ਆ? ਤੁਸੀਂ ਕਿੱਥੇ ਜਾਣਾ?
ਅੱਛ- ਅੱਛਾ, ਹੁਣ ਮੈਂ ਜੇ ਕਿਤੇ ਜਾਣਾ ਹੋਇਆ ਕਰ ਤਾਂ ਤੁਹਾਨੂੰ ਦੱਸ ਕੇ ਜਾਇਆ ਕਰਾਂ? ਸੌ ਕੰਮ ਵਾ ਮੈਨੂੰ, ਨਾਲੇ ਮੈਂ ਸ਼ਹਿਰ ਜਾਣਾ ਵਾ, ਤੇ ਤੂੰ ਏਦਾਂ ਕਰ ਮੇਰਾ ਸੂਟ ਪ੍ਰੈਸ ਕਰ ਦੇ।
ਮੰਮੀ, ਦੱਸ ਕੇ ਜਾਣ ਦੀ ਗੱਲ ਨਹੀਂ ਆ, ਪੁੱਛਿਆ ਹੀ ਆ ਵੀ ਸੂਟ ਪ੍ਰੈਸ ਕਰਨਾ ਵਾ, ਕਿੱਥੇ ਜਾਣਾ ਵਾ। ਤੁਸੀਂ ਤੇ ਕਿੰਨੀਆਂ ਗੱਲਾਂ ਸੁਣਾਤੀਆਂ ਗਾੜੀਆਂ।
ਲੈ ਦੱਸ, ਹੁਣ ਮੈਂ ਤੁਹਾਨੂੰ ਰਜਿਸਟਰ ਦੇ ਉੱਤੇ ਸਾਈਨ ਕਰਕੇ ਜਾ- ਦੱਸ ਕੇ ਜਾਇਆ ਕਰਾਂ? ਇਹ ਕਿਹੜੀ ਗੱਲ ਹੋਈ? ਏਦਾਂ ਕਰ ਮੇਰਾ ਸੂਟ ਪ੍ਰੈਸ ਕਰ ਦੇ। ਉਹ ਗੱਲ ਨਾ ਮੈਂ ਨਹਾ ਕੇ ਆਵਾਂ ਤੇ ਤੂੰ ਇੱਥੇ ਫੋਨ ਹੀ ਵੇਖਦੀ ਰਹੇ, ਕੰਮ ਹੀ ਕਰਦੀ ਰਵੇਂ ਤੇ ਮੇਰਾ ਸੂਟ ਨਾ ਪ੍ਰੈਸ ਕਰੇ। ਛੇਤੀ ਕਰ ਦੇ, ਹੁਣ ਪਖੰਡ ਨਾ ਕਰਦੀ ਰਹੀਂ, ਨੇਰੀ ਹੋ ਜਾ ਨੇਰੀ, ਮੇਰਾ ਦਵਾ ਦਵਾ ਸੂਟ ਪ੍ਰੈਸ ਕਰ ਦੇ, ਕੰਮ ਤੇਰੇ ਏਦਾਂ ਦੇ ਹੀ ਆ।
ਠੀਕ ਆ ਮੰਮੀ, ਕਰ ਦਿੰਨੀ ਆ। ਪਾ ਲਾ ਮਾਤਾ ਜਿੰਨਾ ਰੋਬ ਪਾਉਣਾ ਵਾ, ਮੇਰੇ ਤੇ ਹੀ ਰੋਬ ਪਾਉਣ ਗਿੱਜੀ ਆ ਨਾ। ਕੋਈ ਗੱਲ ਨਹੀਂ ਆ, ਮੇਰੇ ਬਦਲੇ ਨਾ ਤੇਰਾ ਪੋਤਾ ਹੀ ਲਊਗਾ ਤੇਰੇ ਕੋਲੋਂ। ਫੇਰ ਵੇਖਿਆ ਕਿੱਦਾਂ ਤੂੰ ਅੱਖਾਂ 'ਚ ਘਸੁੰਨ ਦੇ ਦੇ ਰੋਨੀ ਆ, ਤੇ ਮੈਂ ਵੀ ਤਮਾਸ਼ਾ ਵੇਖੂੰਗੀ ਨਾ ਉਦਣ। ਕਰਾ ਲਾ ਜਿੰਨੇ ਸੂਟ ਪ੍ਰੈਸ ਕਰਾਉਣੇ ਆ ਤੇ ਜਿੰਨਾ ਕੰਮ ਕਰਾਉਣਾ ਕਰਾ ਲਾ। ਸਤਾਇਆ ਤੁਸੀਂ ਮੈਨੂੰ ਬੜਾ ਸਾਰਿਆਂ ਜਾਣਿਆਂ ਨੇ, ਤੇ ਇਹ ਬਦਲੇ ਮੈਂ ਗਿਣ ਗਿਣ ਕਰਕੇ ਲਾਉਂਗੀ, ਵੇਖੀ ਸਹੀ।
ਮੰਮੀ ਜੀ, ਬੜੇ ਨਵੇਂ ਕੱਪੜੇ ਪਾਏ, ਕਿੱਥੇ ਚੱਲੇ ਹੋ?
ਆ ਜਾ ਆ ਜਾ, ਹੁਣ ਤੇਰੀ ਬਾਕੀ ਰਹਿ ਗਈ ਪੁੱਛਣ ਵਾਲੀ। ਅੱਗੇ ਉਹਨੇ ਤਾਂ ਕਸਰਾਂ ਕੱਢ ਲੀਆਂ, ਹੁਣ ਤੂੰ ਵੀ ਕੱਢ ਲਾ। ਕਿਤੇ ਚੱਲੀ ਹੋਊਗੀ ਨਾ, ਮੈਨੂੰ ਕੰਮ ਵਾ, ਮੈਂ ਤਾਂ ਚੱਲੀ ਆਂ।
ਮੰਮੀ, ਮੈਂ ਤਾਂ ਸਰਸਰੀ ਪੁੱਛ ਲਿਆ, ਤੁਸੀਂ ਤੇ ਮੇਰੇ ਦਿਵਾਲੇ ਹੀ ਹੋ ਗਏ ਹੋ।
ਅੱਛਾ, ਦਿਵਾਲੇ ਹੋ ਗਈਆਂ, ਤੁਹਾਨੂੰ ਟੋਕਣ ਦੀ ਕੋਈ ਆਦਤ ਪਈ ਆ? ਮਗਰੋਂ ਆਵਾਜ਼ਾਂ ਮਾਰਦੇ ਆ ਜਦੋਂ ਕਿਤੇ ਜਾਣਾ ਹੋਵੇ। ਮੈਂ ਤੁਹਾਨੂੰ ਕਿੰਨਾ ਕੁ ਪੁੱਛਦੀ ਆ, ਤੇ ਨਾਲੇ ਮੈਂ ਤੁਹਾਡੀ ਸੱਸ ਵਾਂ, ਤੁਸੀਂ ਮੇਰੀਆਂ ਸੱਸਾਂ ਨਹੀਂ ਗੀਆਂ।
ਦੱਸ ਮੰਮੀ, ਪੁੱਛ ਹੀ ਲਿਆ, ਆਖਰ ਕਾਹਦੀ ਆ ਗਈ? ਜਾਓ ਜਿੱਥੇ ਚੱਲੇ ਆ।
ਅੱਛਾ, ਆਖਰ ਆ ਗਈ, ਕਿਤੇ ਜਾਣਾ ਇਹਨਾਂ ਨੂੰ ਪੁੱਛ ਕੇ ਜਾਇਆ ਕਰਾਂ, ਇਹ ਡੀਸੀ ਲੱਗੀਆਂ ਮੇਰੇ ਤੇ। ਸਤਿ ਸ੍ਰੀ ਅਕਾਲ ਭੈਣ ਜੀ, ਕੀ ਹਾਲ ਚਾਲ?
ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਠੀਕ ਠਾਕ? ਹਾਂਜੀ।
ਹਾਂਜੀ ਠੀਕ ਠਾਕ, ਤੁਸੀਂ ਸੁਣਾਓ?
ਹਾਂਜੀ, ਵਧੀਆ, ਠੀਕ ਠਾਕ। ਆ ਜਾਓ, ਬੈਠੋ।
ਹੋਰ?
ਹੋਰ ਕਿੱਦਾਂ ਆਉਣੇ ਆ ਇਹ?
ਏਦਾਂ ਹੀ ਆ ਮੇਰਾ ਇਰਾਦਾ ਭੈਣ ਜੀ, ਮੈਂ ਤਾਂ ਕਮੇਟੀ ਚੁੱਕਣੀ ਤੇ ਮੈਂ ਉਹਦੇ ਕਰਕੇ ਆਈ ਤੁਹਾਡੇ ਕੋਲ।
ਹਾਂਜੀ। ਕਮੇਟੀ? ਏਡੀ ਜਲਦੀ ਕਮੇਟੀ? ਫਿਰ ਤੁਹਾਨੂੰ ਪਤਾ ਹੀ ਹੈ ਮੈਂਬਰ ਮੁੰਬਰਾਂ ਦਾ, ਤੇ ਏਦਾਂ ਵਾਧਾ ਘਾਟਾ ਫਿਰ ਹੋਣਾ ਜੀ।
ਕੋਈ ਗੱਲ ਨਹੀਂ, ਵਾਧਾ ਘਾਟਾ ਚੱਲ ਜਿੰਨਾ ਵੀ ਹੋਊਗਾ, ਮੈਨੂੰ ਜ਼ਰੂਰਤ ਪੈ ਗਈ ਆ ਤੇ ਫਿਰ ਹੁਣ ਚਾਹੀਦੀ ਤੇ ਹੈਗੀ ਆ, ਤੇ ਵਾਧੇ ਘਾਟੇ ਦੀ ਫਿਰ ਕਿਹੜੀ ਗੱਲ ਵਾ, ਫਿਰ ਜੇ ਪਾਉਣਾ ਵਾ ਤਾਂ ਪਾਉਣਾ ਹੀ ਪੈਣਾ ਵਾ।
ਹਾਂਜੀ।
ਹੁਣ ਜਦੋਂ ਹਾਂਜੀ, ਸੁੱਖ ਸਾਂਦ ਹੀ ਆ, ਪਰ ਇਹ ਆ ਵੀ ਹੁਣ ਮੈਨੂੰ ਲੋੜ ਵਾ ਜ਼ਰੂਰੀ।
ਸੁੱਖ ਸਾਂਦ ਹੈਗੀ ਜੇ? ਹਾਂਜੀ।
ਚੱਲ ਬੜੀ ਹੱਦ ਨੂੰ ਤੀਹ ਚਾਲੀ ਹਜ਼ਾਰ ਘਾਟਾ ਪੈ ਜਾਊਗਾ, ਪੈ ਜਾਊਗਾ ਤੇ ਪੈ ਜਾਊਗਾ ਫਿਰ।
ਕੋਈ ਨਹੀਂ, ਫਿਰ ਚਾਲੀ ਪੰਜਾਹ ਹਜ਼ਾਰ ਘਾਟਾ ਤੁਹਾਨੂੰ ਪੈ ਜਾਣਾ ਜੀ।
ਕੋਈ ਨਹੀਂ, ਚੱਲ ਬੋਲੀ ਹੋਣ ਤੇ ਪਤਾ ਲੱਗੂਗਾ, ਜਿੰਨਾ ਵੀ ਪਊਗਾ ਫਿਰ ਹੁਣ ਚੱਲਣਾ ਤਾਂ ਪੈਣਾ ਹੀ ਆ।
ਹਾਂਜੀ ਹਾਂਜੀ।
ਘਰ ਲੋੜ ਵਾ ਪੈਸਿਆਂ ਦੀ ਤੇ ਫਿਰ ਇਹ ਜ਼ਰੂਰ ਵਾ, ਇੰਨਾ ਕੁ ਮੇਰਾ ਜ਼ਰੂਰ ਕੰਮ ਕਰਿਓ।
ਹਾਂਜੀ। ਹਾਂ, ਕੋਈ ਗੱਲ ਨਹੀਂ, ਫਿਰ ਕਰ ਲੈਣੇ ਮੈਂਬਰਾਂ ਨਾਲ ਸਲਾਹ ਤੇ ਤੁਹਾਡੀ ਕਰ ਲੈਣੇ।
ਭੈਣ ਜੀ ਮੈਨੂੰ ਲੋੜ ਵਾ, ਡੇਢ ਲੱਖ ਦੀ। ਜਦੋਂ ਬੋਲੀ ਹੋਊਗੀ ਨਾ ਉਦੋਂ ਘਾਟਾ ਵਾਧਾ ਕਰਕੇ ਨਾ ਤੇ ਮੈਨੂੰ ਦੱਸ ਦੀ, ਤੇ ਮੈਨੂੰ ਡੇਢ ਲੱਖ ਰੁਪਈਆ ਜ਼ਰੂਰ ਦੇ, ਮੈਨੂੰ ਸਵੇਰੇ ਹੀ ਲੋੜ ਵਾ, ਅੱਜ ਮੈਂ ਪੈਸੇ ਲੈ ਕੇ ਜਾਣਾ ਵਾ।
ਭੈਣ ਜੀ, ਘਰਾਂ ਵਰਗੇ ਘਰ ਨੇ, ਡੇਢ ਲੱਖ ਦੱਸ ਮੈਂ ਤੁਹਾਨੂੰ ਹੁਣੇ ਕਿੱਥੋਂ ਦੇ ਦਾਂ ਇਕੱਠਾ ਕਰਕੇ?
ਕੋਈ ਗੱਲ ਨਹੀਂ, ਮੈਨੂੰ ਪਤਾ ਵਾ ਤੂੰ ਕਿੰਨੀਆਂ ਕਮੇਟੀਆਂ ਪਾਉਣੀ ਆ, ਇੰਨੇ ਕੁ ਤਾਂ ਪੈਸੇ ਹੁੰਦੇ ਹੀ ਆ।
ਹਾਂਜੀ।
ਤੇ ਕੋਈ ਗੱਲ ਨਹੀਂ, ਨਾਲੇ ਮੇਰੀ ਇਹ ਵੀ ਗੱਲ ਸੁਣ, ਇੰਨੇ ਚਿਰ ਦੀ ਮੈਂ ਕਮੇਟੀਆਂ ਪਾਉਣ ਡਈ ਆ, ਬਾਰਾਂ ਤੇਰਾਂ ਕਮੇਟੀਆਂ ਮੇਰੀਆਂ ਚਲ ਗਈਆਂ ਵਾ ਤੇ ਬਾਕੀ ਰਹਿ ਕਿਹੜੀਆਂ ਗਈਆਂ, ਛੇ ਸੱਤ ਕਮੇਟੀਆਂ ਜੇ ਰਹਿ ਗਈਆਂ ਵਾ ਤੇ ਕੋਈ ਗੱਲ ਨਹੀਂ, ਉਹਨਾਂ ਚ ਤੂੰ ਕੱਟ ਹੀ ਲੈਣੇ, ਮੇਰੇ ਪੈਸੇ ਤੇਰੇ ਵੱਲ ਹੀ ਜਮਾ ਵਾ। ਤੂੰ ਘਾਟਾ ਵਾਧਾ ਕਰਕੇ ਜਿੱਦਾਂ ਵੀ ਹੁੰਦੀ ਆ ਨਾ ਤੇ ਮੈਨੂੰ ਡੇਢ ਲੱਖ ਦੇ, ਮੈਨੂੰ ਬਹੁਤ ਲੋੜ ਈ ਓ ਤੇ ਮੈਂ ਲੈ ਕੇ ਹੀ ਜਾਣਾ ਈ।
ਚਲੋ ਠੀਕ ਹੈ ਭੈਣ ਜੀ, ਕੋਈ ਗੱਲ ਨਹੀਂ, ਸ਼ਾਮਾਂ ਨੂੰ ਮੈਂ ਤੁਹਾਨੂੰ ਨਾ ਤੁਹਾਡੇ ਖਾਤੇ 'ਚ ਪਾ ਦੂੰਗੀ। ਤੁਸੀਂ ਆਪਣਾ ਮੈਨੂੰ ਖਾਤਾ ਨੰਬਰ ਦੇ ਦਿਓ, ਕਿਉਂਕਿ ਘਰ ਤੁਹਾਨੂੰ ਪਤਾ ਇੰਨੇ ਪੈਸੇ ਹੁੰਦੇ ਨਹੀਂ। ਤੇ ਤੁਸੀਂ ਇੱਦਾਂ ਕਰੋ, ਆਪਣਾ ਖਾਤਾ ਨੰਬਰ ਮੈਨੂੰ ਭੇਜ ਦਿਓ ਜੀ।
ਚੱਲ ਠੀਕ ਆ, ਮੈਂ ਰਾਜੇ ਨੂੰ ਜਾ ਕੇ ਨਾ ਕਹਿੰਦੀ ਆ ਵੀ ਖਾਤਾ ਨੰਬਰ ਪਾ ਦੇ ਤੇ ਫਿਰ ਚੱਲ ਭੇਜ ਦਿਓ, ਮੈਨੂੰ ਲਾਰੇ ਨਾ ਲਾਇਓ, ਮੈਨੂੰ ਟਾਈਮ ਨਾਲ ਪੈਸੇ ਭੇਜ ਦਿਓ, ਕੱਲ ਮੈਨੂੰ ਬਹੁਤ ਲੋੜ ਵਾ। ਮੈਂ ਤਾਂ ਅੱਗੇ ਆਪਣੀਆਂ ਨਵਾਂ ਕੋ ਮਹਾਂ ਜਾਨ ਲਕਮਦੀ ਆਈ ਆ, ਵੱਡੀ ਪੁੱਛਦੀ ਕਦੀ ਨਿੱਕੀ ਪੁੱਛਦੀ ਆ, ਕਦੀ ਉਹਦੀ ਵਾਰੀ ਆਂਦੀ ਪੁੱਛਣ ਦੀ, ਕਦੀ ਉਹਦੀ, ਕਦੇ ਘਰੋਂ ਨਿਕਲਣਾ ਭੈਣ ਜੀ ਐਵੇਂ ਪਿਆ ਵਾ। ਮੈਂ ਸ਼ਹਿਰ ਦਾ ਬਹਾਨਾ ਲਾ ਕੇ ਤੇ ਮੈਂ ਆਈ ਆ ਤੇ ਮੈਨੂੰ ਬਾਰ-ਬਾਰ ਨਾ ਆਉਣਾ ਪਵੇ। ਮੇਰਾ ਇਹ ਕੰਮ ਨਾ ਮੇਰੀ ਬੀਬੀ ਭੈਣ ਬਣ ਕੇ ਸ਼ਾਮਾਂ ਤੱਕ ਕਰਦੀ, ਜਿਹੜੀ ਮੈਂ ਸਵੇਰੇ ਪੈਸੇ ਜਿਹੜੀ ਮੈਨੂੰ ਲੋੜ ਵਾ ਪੂਰੀ ਕਰਨਾ।
ਕੋਈ ਨਹੀਂ, ਤੁਸੀਂ ਚਿੰਤਾ ਨਾ ਕਰੋ, ਸ਼ਾਮਾਂ ਤੱਕ ਤੁਹਾਡੇ ਖਾਤੇ ਵਿੱਚ ਪਵਾ ਦਾਂਗੀ। ਤੁਸੀਂ ਖਾਤਾ ਨੰਬਰ ਆਪਣਾ ਭੇਜ ਦਿਓ।
ਚੱਲ ਠੀਕ ਵਾ ਫਿਰ।
ਹਾਂਜੀ ਠੀਕ ਠੀਕ ਹਾਂਜੀ ਹਾਂਜੀ ਠੀਕ ਠੀਕ, ਕੋਈ ਨਹੀਂ।
ਚੰਗਾ ਭੈਣ ਜੀ, ਮੇਰੀ ਮਜਬੂਰੀ ਜੇ ਸਮਝਿਓ ਜ਼ਰੂਰ। ਠੀਕ ਠੀਕ।
ਹਾਂਜੀ।
ਬੜਾ ਪਾਟਣ ਡਿਆ ਈ ਓ। ਪਤਾ ਨੀ ਦਾਦੀ ਕਿੱਥੇ ਚਲ ਗਈ, ਅੱਗੇ ਮਿੱਠਾ ਪਿਆਰਾ ਹੋ ਕੇ ਪੈਸੇ ਲੈ ਲੈਂਦਾ ਸੀ। ਜੇ ਮੰਮਾ ਕੋਲ ਪੈਸੇ ਮੰਗੇ, ਇਹਨਾਂ ਨੇ ਤੇ ਮੈਨੂੰ ਦੇਣੇ ਨਹੀਂ ਆ। ਪਤਾ ਨੀ ਕਿੱਥੇ ਚਲ ਗਏ। ਬਹੁਤਾ ਸਿਰ ਪਾਟਣ ਡਿਆ, ਜੀ ਕਰਦਾ ਉੱਠ ਕੇ ਕੰਧਾਂ ਨਾਲ ਸਿਰ ਮਾਰਾਂ। ਓਏ ਓਏ, ਵੱਡੀ ਮੰਮਾ ਕੋਲ ਜਾਣਾ ਵਾ, ਉਹਨਾਂ ਨੂੰ ਸਾਰਾ ਪਤਾ ਮੇਰੇ ਬਾਰੇ, ਉਹਨਾਂ ਨੇ ਮੈਨੂੰ ਪੈਸੇ ਦੇ ਦੇਣੇ ਆ। ਵੱਡੀ ਮੰਮਾ, ਮੇਰੀ ਗੱਲ ਸੁਣੋ।
ਦੱਸ।
ਨਹੀਂ, ਇੱਥੇ ਮੰਮਾ ਅੰਦਰ ਆ ਕੇ ਸੁਣ ਲਓ ਤੁਸੀਂ ਗੱਲ।
ਤੇ ਕੋਈ ਗੱਲ ਨਹੀਂ, ਮੰਮਾ ਫੋਨ ਤੇ ਹੀ ਲੱਗੀ ਆ।
ਨਹੀਂ, ਤੁਸੀਂ ਅੰਦਰ ਆ ਜਾਓ ਨਾ।
ਚੱਲ ਦੱਸ, ਜਿਹੜਾ ਕਿਹੜਾ ਤੂੰ ਵਾਲਾ ਪਾਉਣਾ ਮੇਰੇ ਕੰਨ 'ਚ।
ਹਾਂਜੀ।
ਹਾਂ ਦੱਸ ਹੁਣ।
ਵੱਡੀ ਮੰਮਾ, ਮੈਨੂੰ ਨਹੀਂ ਪਤਾ, ਮੈਨੂੰ ਤਿੰਨ ਹਜ਼ਾਰ ਰੁਪਈਆ ਦਿਓ, ਤੁਹਾਨੂੰ ਪਤਾ ਤਾਂ ਹੈਗਾ ਸਾਰਾ ਕੁਝ।
ਆਹੋ ਮੈਨੂੰ ਪਤਾ ਤੇ ਹੈਗਾ ਵਾ ਪੁੱਤ, ਮਰ ਮੇਰੇ ਕੋਲ ਪੈਸੇ ਨਹੀਂ ਉਹ ਹੈਗੇ।
ਨਹੀਂ ਨਾ, ਮੈਨੂੰ ਜਿੱਥੋਂ ਮਰਜ਼ੀ ਦਿਓ, ਤੁਹਾਨੂੰ ਪਤਾ ਵਾ ਜਿੰਨੇ ਚਿਰ ਮੈਂ ਕੋਈ ਖਾਵਾਂ ਨਾ, ਮੇਰਾ ਸਰੀਰ ਨਹੀਂ ਸਹੀ ਰਹਿੰਦਾ, ਮੇਰੇ ਸਿਰ ਪੀੜ ਹੋਣ ਡੈ ਪੈਂਦੀ ਹੈ।
ਹਾਏ ਰੱਬਾ, ਏਦਾਂ ਕਰ, ਆਪਣੀ ਮੰਮੀ ਦੀ ਅਲਮਾਰੀ ਚੋਂ ਕੱਢ ਲਾ।
ਨਹੀਂ ਨਹੀਂ, ਮੈਂ ਨਹੀਂ ਕਰਨਾ ਵੱਡੀ ਮੰਮਾ ਇਦਾਂ, ਜੇ ਉਹਨਾਂ ਨੇ ਮੈਨੂੰ ਵੇਖ ਲਿਆ, ਉਹਨਾਂ ਡੈਡੀ ਨੂੰ ਦੱਸ ਦੇਣਾ ਵਾ ਤੇ ਉਹਨਾਂ ਨੇ ਕੁੱਟਣਾ ਬੜਾ ਫਿਰ ਮੈਨੂੰ।
ਮੇਰੀ ਸੁਣ ਗੱਲ, ਸਭ ਕੁ ਤੇਰਾ ਹੀ ਆ ਨਾ, ਅਲਮਾਰੀ ਵੀ ਤੇਰੀ ਆ, ਜੇ ਪੈਸੇ ਕੱਢ ਵੀ ਲਏਗਾ ਤੇ ਤੇਰੇ ਹੀ ਆ, ਤੂੰ ਕਿਹੜੀ ਚੋਰੀ ਕਰਨੀ ਆ? ਨਾਲੇ ਮੰਮੀ ਤੇਰੀ ਨੇ ਕੀ ਕਹਿਣਾ ਵਾ, ਉਹਨੂੰ ਪਤਾ ਹੀ ਹੋਣਾ ਵਾ ਵੀ ਮੇਰੇ ਮੁੰਡੇ ਨੇ ਹੀ ਲਏ ਆ। ਫਿਰ ਕੀ ਹੋ ਗਿਆ, ਚੱਲ ਕੱਢ ਲਾ, ਜਦੋਂ ਮੈਂ ਤੈਨੂੰ ਕਹਿਣ ਡਈ ਆ ਫਿਰ ਕਾਹਤੋਂ ਡਰਦਾ ਵਾ?
ਚਲੋ ਠੀਕ ਆ ਫਿਰ ਵੱਡੀ ਮੰਮਾ।
ਮੇਰੇ ਕੋਲ ਕਿਹੜੇ ਪੈਸੇ ਹੈ ਨਹੀਂ ਸੀ, ਦੇ ਵੀ ਮੈਂ ਸਕਦੀ ਸੀ। ਨਾਲੇ ਮੇਰੇ ਦਿੱਤਿਆਂ ਦਾ ਕਿਹੜਾ ਨਾਂ ਹੋਣਾ ਵਾ, ਦੇਣੀ ਤੇ ਮੈਨੂੰ ਬਦਨਾਮੀ ਆ ਨਾ। ਨਾਲੇ ਪੈਸੇ ਕੱਢੀ ਤੇ ਨਾਲੇ ਤੇਰੀ ਮਾਂ ਨੂੰ ਪਤਾ ਲੱਗੂਗਾ। ਨਾਲੇ ਮੈਨੂੰ ਮਾੜਾ ਮਾੜਾ ਕਹਿੰਦੀ ਸੀ ਨਾ, ਹੁਣ ਪਤਾ ਲੱਗੂਗਾ ਕਿ ਮਾੜਾ ਕੌਣ ਆ। ਇੰਨਾ ਕਿ ਤੈਨੂੰ ਮਾੜਾ ਕਰ ਦੂੰਗੀ ਨਾ, ਜਿਹੜਾ ਆਪਣੇ ਮਾਂ ਪਿਓ ਦੇ ਸੀਨੇ ਦੇ ਵਿੱਚ ਖੰਜਰ ਬਣ ਕੇ ਚੁਭੇਗਾ ਤੂੰ, ਫੇਰ ਇਹਨਾਂ ਨੂੰ ਪਤਾ ਲੱਗਣਾ ਵਾ। ਬਥੇਰਾ ਕੋ ਕੀਤਾ ਇਹਨਾਂ ਨੇ ਮੇਰੇ ਨਾਲ। ਹੁਣ ਮੈਂ ਇਹੋ ਗਿਣ ਗਿਣ ਕੇ ਬਦਲੇ ਲੈਣ ਡਈ ਆ ਤੇ ਲੈਣੇ ਵੀ ਹੈਗੇ ਆ। ਇਹ ਤੁਹਾਡੇ ਮੁੰਡੇ ਨੂੰ ਵਿਗਾੜ ਕੇ ਲੈਣੇ ਆ। ਹੁਣ ਤਾਂ ਇਹਦਾ ਇੱਕ ਮਿੰਟ ਨਹੀਂ ਸਰਦਾ ਨਸ਼ੇ ਤੋਂ ਬਗੈਰ, ਤਾਂ ਇਹ ਤੜਫਦਾ ਫਿਰਨ ਡਿਆ ਵਾ, ਤਰਲੇ ਲੈਂਦਾ ਫਿਰਦਾ ਪੈਸਿਆਂ ਨੂੰ। ਹੁਣ ਕੱਢ ਕੇ ਖੜੇ, ਨਾਲੇ ਤੜਫੀ ਤੂੰ ਵੀ ਵੀ ਮੇਰੇ ਪੈਸੇ ਕੱਢ ਕੇ ਕਿੰਨੇ ਖੜੇ ਆ, ਨਾਲੇ ਇਹਦੀਆਂ ਕਰਤੂਤਾਂ ਦਾ ਪਤਾ ਲੱਗ ਜਾਊਗਾ। ਵੇ ਵੱਡਾ ਪਾਪਾ ਆ ਗਿਆ ਈ ਓ।
ਨਹੀਂ ਨਹੀਂ ਵੱਡੇ ਮਾਮਾ, ਦੋ ਹਜ਼ਾਰ ਰੁਪਇਆ ਲੱਭ ਗਿਆ ਮੈਂ, ਉਹ ਹੋਰ ਲੱਭ ਲਾਂ ਥੋੜੀ ਜਿਹੀ।
ਵੇ ਭਰਾਵਾ ਲਾਲਚ ਨਾ ਕਰ, ਨਿਕਲ ਬਾਹਰ ਫੇਰ ਸਹੀ। ਨਿਕਲ ਨਿਕਲ ਨਿਕਲ।
ਕੀ ਗੱਲ ਹਨੇਰੇ 'ਚ ਤੁਰਿਆ ਫਿਰਦਾ ਵਾ?
ਨਹੀਂ ਨਹੀਂ ਵੱਡੇ ਬਾਬਾ, ਕੁਝ ਨਹੀਂ ਹੋਇਆ।
ਤੇ ਕਾਲਜ ਨਹੀਂ ਗਿਆ?
ਕਾਲਜ ਨਹੀਂ ਗਿਆ, ਮੇਰਾ ਸਿਰ ਪੀੜ ਬੜਾ ਹੋਣ ਡਿਆ ਸੀ, ਸਰੀਰ ਨਹੀਂ ਠੀਕ, ਮੈਂ ਖੁੱਲੀ ਹਵਾ 'ਚ ਬਾਹਰ ਫਿਰਦਾ ਥੋੜਾ ਜਿਹਾ।
ਖੁੱਲੀ ਹਵਾ ਜਿਹਾ ਲੱਗਦਾ ਤੇਰੇ ਲਾਮੇ ਡਿਆ ਪਿਆ ਮਿਲਣ ਮੈਨੂੰ। ਬੰਦਾ ਬਣ ਜਾ ਤੂੰ, ਢਾਣੀਆਂ ਮਾੜੀਆਂ ਡਿਆ ਪਿਆ ਪੈਣ।
ਨਹੀਂ ਨਹੀਂ ਵੱਡੇ ਬਾਬਾ, ਇਦਾਂ ਦੀ ਕੋਈ ਗੱਲ ਨਹੀਂ ਹੈ।
ਗੱਲ ਕਿਉਂ ਨਹੀਂ ਗਈ? ਜੇ ਮੈਨੂੰ ਕੋਈ ਲਾਮਾ ਆ ਗਿਆ ਨਾ ਬਾਹਰੋਂ ਤੇਰਾ, ਤੇ ਮੈਂ ਬੰਦਾ ਬੜਾ ਬਣਾਉਣਾ ਈ ਓ।
ਨਹੀਂ ਨਹੀਂ ਵੱਡੇ ਬਾਬਾ, ਇਦਾਂ ਨਾ ਕੁਝ ਹੁੰਦਾ।
ਤੇ ਮੇਰੀ ਗੱਲ ਸੁਣ, ਜਦੋਂ ਮੈਨੂੰ ਟੱਕਰਦਾ ਕੋਈ ਗੱਲ ਕਰਦਾ, ਨੀਵੀਂ ਪਾ ਕੇ ਗੱਲ ਕਰਦਾ, ਮੂੰਹ ਤਾਂ ਕਰਕੇ ਗੱਲ ਕਰ।
ਨਹੀਂ ਵੱਡੇ ਬਾਬਾ, ਮੇਰਾ ਸਿਰ ਪੀੜ ਬੜਾ ਹੋਣ ਡਿਆ, ਮੇਰੀ ਤਾਂ ਨੂੰ ਅੱਖਾਂ ਨਹੀਂ ਚੁੱਕੀ ਜਾਂਦੇ, ਵੇਖਿਆ ਨਹੀਂ ਜਾਂਦਾ ਤਾਂ ਨੂੰ।
ਤੂੰ ਇਹਦਾ ਫਿਰ ਦਵਾਈ ਲੈ ਆ ਟਾਈਮ ਨਾਲ ਜਾ ਕੇ, ਤੇ ਆਣ ਕੇ ਪੜ੍ਹਾਈ ਲਿਖਾਈ ਕਰ। ਕਿਤੇ ਮਾੜੇ ਬੰਦੇ ਲੱਗੇ ਦੇਖ ਗਿਆ ਨਾ ਤਾਂ ਆਪਣਾ ਆਪ ਜਾਣ ਲਈ ਮੇਰੇ ਕੋਲੋਂ।
ਨਹੀਂ ਨਹੀਂ ਵੱਡੇ ਬਾਬਾ।
ਤੇ ਮਿੰਟ ਮਿੰਟ ਦਵਾਈ ਲੈ ਕੇ ਆ ਰਿਹਾ ਘਰ।
ਹੂੰ।
ਆ ਮੁੰਡੇ ਦਾ ਕੰਮ ਤੇ ਦਿਨੋਂ ਦਿਨ ਵਿਗੜਦਾ ਹੀ ਜਾਂਦਾ। ਇਹਦੇ ਮਨ 'ਚ ਪਤਾ ਨਹੀਂ ਮੇਰਾ ਕਾਹਦਾ ਡਰ ਬਹਿ ਗਿਆ ਵਾ। ਅੱਖਾਂ ਤਾਂ ਚੁੱਕ ਕੇ ਕਿਤੇ ਗੱਲ ਕਰਦਾ ਹੀ ਨਹੀਂਗਾ। ਇਹ ਤੇ ਨਿਗਰਾਨੀ ਰੱਖਣੀ ਪੈਣੀ ਹੈ। ਇਹ ਨਾ ਹੋਵੇ ਕਿਤੇ ਮੁੰਡਾ ਹੀ ਹੱਥੋਂ ਨਿਕਲ ਜੇ ਤੇ ਕੰਮ ਹੀ ਖਰਾਬ ਹੋ ਜੇ।
ਕੀ ਗੱਲਾਂ ਕਰੀ ਜਾਂਦੇ ਕੱਲੇ ਕੱਲੇ?
ਉਹ ਗੱਲਾਂ ਗੁੱਲਾਂ ਕਾਹਦੀਆਂ ਕਰਨੀਆਂ ਵਾ, ਜਾਂ ਪਾਣੀ ਲਿਆ, ਥੱਕਾ ਟੁੱਟਾ ਆਇਆ ਬਾਹਰੋਂ ਮੈਂ ਵੀ।
ਆਪੇ ਗੱਲਾਂ ਕਰੀ ਜਾਣ ਡੇ ਆ। ਆ ਲਓ ਪਾਣੀ।
ਚਲੋ ਦੱਸੋ ਹੁਣ ਕੀ ਗੱਲ ਗੱਲਾਂ ਕਰਨ ਡੇ?
ਉਹ ਗੱਲਾਂ ਕੀ ਕਰਨੀਆਂ, ਤੂੰ ਮੇਰੀ ਛੱਡ, ਇਹ ਦੱਸ ਅਮਰਤ ਦਾ ਫੋਨ ਆਇਆ ਸੀ? ਉਹਨੇ ਫਾਰਮ ਫੁਰਮ ਭਰੇ, ਕੀ ਬਣਿਆ ਉਹਦੇ ਫਾਰਮਾਂ ਦਾ?
ਜਦੋਂ ਦਾ ਫੋਨ ਆਉਂਦਾ ਵਾ ਤੁਸੀਂ ਘਰ ਹੁੰਨੇ ਆ। ਇਹੋ ਜਿਹੀ ਖੁਸ਼ੀ ਤੇ ਮੈਂ ਕਿਸੇ ਨੂੰ ਦੱਸ ਵੀ ਨਹੀਂ ਸਕਦੀ, ਤੁਹਾਡੇ ਨਾਲ ਪਹਿਲਾਂ ਸ਼ੇਅਰ ਕਰੂੰਗੀ ਤੇ ਫੇਰ ਹੈ ਨਾ। ਉਹਦੀ ਜੁਆਇਨਿੰਗ ਹੋ ਗਈ ਆ।
ਸੱਚੀ?
ਤੇ ਹੋਰ।
ਮੇਰੇ ਨਾਲ ਵੇਲਾ ਕੰਜਰ ਗੱਲ ਨਹੀਂ ਕਰਦਾ ਫਿਰ।
ਤੇ ਗੱਲ ਕਿੱਦਾਂ ਕਰੇ? ਜਦੋਂ ਉਹਦਾ ਫੋਨ ਆਉਂਦਾ ਉਦੋਂ ਤੁਸੀਂ ਪੈਲੀਆਂ 'ਚ ਗਏ ਹੁੰਨੇ ਆ, ਤੇ ਜਦੋਂ ਤੁਸੀਂ ਘਰ ਹੁੰਨੇ ਆ ਉਹਦਾ ਟਾਈਮ ਨਹੀਂ ਹੁੰਦਾ, ਤੇ ਗੱਲ ਕਿਹੜੇ ਵੇਲੇ ਕਰਿਆ ਕਰੇ ਦੱਸੋ ਪਹਿਲਾਂ।
ਚੱਲ ਸ਼ੁਕਰ ਆ ਪ੍ਰਮਾਤਮਾ ਦਾ, ਮੁੰਡਾ ਕੰਮ ਧੰਦੇ ਲੱਗਾ ਵਾ।
ਉਹ ਤੇ ਚੱਲ ਲੱਗ ਗਿਆ, ਤੁਸੀਂ ਫੋਨ ਨਾਲ ਖੜਿਆ ਕਰੋ, ਉਹ ਵੀ ਤੇਰੇ ਤੁਹਾਡੇ ਨਾਲ ਗੱਲ-ਗੁਲ ਕਰ ਲਿਆ ਕਰੇ।
ਉਹ ਤੈਨੂੰ ਪਤਾ ਮੇਰਾ ਚੇਤਾ ਉਦਾਂ ਦਾ ਵਾ, ਕੰਮ ਕਰਦਾ ਜਿੱਥੇ ਫੋਨ ਹੈਗਾ ਉੱਥੇ ਰਹਿ ਜਾਣਾ ਵਾ।
ਚਲੋ ਠੀਕ ਆ, ਮੁੰਡਾ ਲੱਗ ਗਿਆ ਹੁਣ ਕੰਮ ਧੰਦੇ ਆ, ਜਦੋਂ ਇੱਕ ਦੋ ਤਨਖਾਹ ਆਊਗੀ ਨਾ ਤੇ ਆਪਣੀ ਕੋਠੀ ਵੱਖਰੀ ਪਾ ਲਈਏ।
ਉਹ ਰਮਾਨ ਕਰ, ਹਜੇ ਕੋਠੀ ਇਕੱਠੀ ਨਹੀਂ ਗੀ ਪਾਉਣੀ। ਮੈਂ ਸੋਚਣ ਦਿਆ ਸੀ ਕਿ ਜਿੱਦਾਂ ਸਿਆਣੇ ਆਂਦੇ ਆ ਨਾ, ਜੈਸੀ ਸੰਗਤ ਵੈਸੀ ਰੰਗਤ, ਕਿ ਹੁਣ ਆਪਣਾ ਮੁੰਡਾ ਪੜਨ ਦਿਆ ਵਾ ਨਾਲ ਨਾਲੇ ਚਲੋ ਨੌਕਰੀ ਮਿਲ ਗਈ। ਮੇਰਾ ਇਰਾਦਾ ਵਾ ਕਿ ਰਾਜੇ ਨੂੰ ਉੱਥੇ ਘਲਾ ਦਈਏ।
ਨਾ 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 ਨਾ, ਐਡਾ ਵੱਡਾ ਰਿਸਕ ਮੈਂ ਨਹੀਂ ਲੈਂਦੀ।
ਕਿਉਂ?
ਅਮਰਤ ਨੂੰ ਤੇ ਉਹ ਪਾਲਣ ਡਏ ਆ, ਨਾਲੇ ਉਹਨਾਂ ਨੇ ਕਿੰਨਾ ਖਰਚਾ ਕੀਤਾ ਵਾ। ਹੁਣ ਉਹ ਜਿੱਦਾਂ ਹੁਣ ਦਰਾਣੀ ਦਾ ਮੁੰਡਾ ਹੈ ਤੇ ਬਗਾਨਾ ਹੀ ਆ ਨਾ, ਮੇਰੀਆਂ ਭਰਜਾਈਆਂ ਤੇ ਕੋ ਕਹਿੰਦੀਆਂ ਨਹੀਂ। ਹੁਣ ਤੁਹਾਡਾ ਇਰਾਦਾ ਵਾ ਰਾਜੇ ਨੂੰ ਉੱਥੇ ਘਲਾ ਦਈਏ। ਇਸ ਤਰ੍ਹਾਂ ਦੀਆਂ ਗੱਲਾਂ ਨਾ ਕਰਿਆ ਕਰੋ। ਆ ਤੇ ਤੁਸੀਂ ਦੂਜ ਪਾਉਣ ਵਾਲੀ ਗੱਲ ਕਰਤੀ, ਮੁੜ ਕੇ ਜ਼ਰੂਰ ਉਹਨਾਂ ਦੇ ਮੂੰਹੋਂ ਕੁਛ ਸੁਣਿਆ ਫਿਰ ਤੁਸੀਂ ਕਹਿਣਾ ਵਾ ਉਹਨਾਂ ਨੇ ਆਹ ਗੱਲ ਕਹਿਤੀ ਆ। ਉਹ ਆਪਣੇ ਆਪਣੇ ਨਾਨਕੇ ਨਿਆਣੇ ਚੰਗੇ ਹੁੰਦੇ ਆ, ਆਪਣੇ ਨਾਨਕੇ ਚੱਲ ਜੇ, ਉਹਦੇ ਕਿਹੜੇ ਨਾਨਕੇ ਹੈ ਨੀਗੇ।
ਉਹ ਗੱਲ ਨਾਨਕੇ ਘਲਾਉਂਦੀ ਨੀ ਗੀ। ਮੇਰਾ ਵਿਚਾਰ ਕਿ ਜਿੱਦਾਂ ਅੰਮ੍ਰਿਤ ਪੜਦਾ ਵਾ, ਕੰਮ ਕਰਦਾ ਵਾ, ਇਹ ਵੇਖ ਕੇ ਇਹ ਵੀ ਸਿੱਖੂਗਾ ਕਿ ਪੜ੍ਹਾਈ ਦੇ ਨਾਲ ਨਾਲ ਕੰਮ ਕਰਨਾ, ਇਹਨੂੰ ਗੇਜਾ ਪਊਗੀ। ਇਹ ਗੱਲ ਮੈਂ ਕਹਿਣੇ ਆ ਤੈਨੂੰ।
ਹੁਣ ਤੇ ਉਹ ਨੌਕਰੀ ਤੇ ਲੱਗ ਗਿਆ ਵਾ, ਇਹਦਾ ਧਿਆਨ ਉੱਥੇ ਕਿੰਨੇ ਰੱਖਣਾ ਵਾ? ਨਾਲੇ ਜੇ ਪੜ੍ਹਾਈ ਲਿਖਾਈ ਕਰਨੀ ਹੈ ਨਾ ਬੱਚੇ ਨੇ, ਉਹ ਇੱਥੇ ਹੀ ਕਰ ਲੈਣੀ ਆ, ਉੱਥੇ ਕਿਤੇ ਜਾ ਕੇ ਇਹਨੇ ਕੀ ਕਰਨਾ? ਰਘਬੀਰ, ਰਾਜਾ ਵੀ ਨਾ ਮੈਨੂੰ ਪੁੱਤਾਂ ਵਾਂਗ ਹੀ ਆ, ਪਰ ਨਾ ਤੁਸੀਂ ਇਹਨੂੰ ਇੱਥੇ ਹੀ ਕੰਮ ਲਵਾਓ। ਹਾਂ, ਅਮਰਤ ਦੀ ਗੱਲ ਹੋ ਰਹੀ, ਅਮਰਤ ਉਹਨਾਂ ਦਾ ਆਪਣਾ ਦੋਤਾ ਵਾ। ਹੁਣ ਜੇ ਇਹਨੂੰ ਰਾਜੇ ਨੂੰ ਵੀ ਘਲਾਇਆ ਤੇ ਮੇਰੀਆਂ ਭਰਜਾਈਆਂ ਤੁਹਾਨੂੰ ਭੁਲੇਖਾ ਵਾ, ਉੱਥੇ ਕਿਹੜੀ ਨਾਨੀ ਬੈਠੀ ਆ? ਇਹਨਾਂ ਨੂੰ ਤੇ ਮੈਂ ਮਾਂ ਮਾਂ ਆਪਣੀ ਨੂੰ ਤੇ ਮੈਂ ਕਹਿ ਵੀ ਲਊਂ ਵੀ ਚੱਲ ਮੰਮੀ ਕੋਈ ਗੱਲ ਨਹੀਂ, ਤੇ ਆਪਣੀਆਂ ਭਰਜਾਈਆਂ ਨੂੰ ਕੀ ਆਖੂੰਗੀ ਦੱਸੋ ਪਹਿਲਾਂ। ਨਾਲੇ ਰਾਜਾ ਮੈਨੂੰ ਕਿਹੜਾ ਓਪਰਾ ਵਾ, ਇੱਥੇ ਕੰਮ ਧੰਦਾ ਕਰੂਗਾ, ਇੱਥੇ ਵਧੀਆ ਨੌਕਰੀ ਕਰ ਲੂਗਾ। ਐਵੇਂ ਤੁਸੀਂ ਇੱਦਾਂ ਦੀਆਂ ਗੱਲਾਂ ਕਰਦੇ ਰਹਿੰਦੇ ਆ, ਠੀਕ ਆ?
ਚੱਲ ਠੀਕ ਆ।
ਕੱਖ ਹਾਲ ਨਹੀਂ ਮੇਰੇ ਬੰਦੇ ਦਾ। ਆ ਮੇਰਾ ਬੰਦਾ ਵੀ ਝੁੱਡੂ ਹੀ ਰਹਿਣਾ ਸਾਰੀ ਜ਼ਿੰਦਗੀ। ਇਹ ਸਿਆਣੇ ਕਹਿੰਦੇ ਆ ਜੈਸੀ ਸੰਗਤ ਵੈਸੀ ਰੰਗਤ। ਤੁਹਾਡਾ ਕੀ ਇਰਾਦਾ ਰਾਜੇ ਵਰਗਾ ਮੇਰਾ ਮੁੰਡਾ ਵੀ ਹੋ ਜੇ? ਆ ਮੇਰਾ ਮੁੰਡਾ ਤੇ ਕਿਤੇ ਸਾਊ ਆ, ਆਗਿਆਕਾਰੀ ਆ, ਇਹਨਾਂ ਦੀ ਜੜ੍ਹਾਂ ਤੇ ਮੈਂ ਆਪ ਵੱਢਣ ਡਈ ਆ। ਤੁਹਾਡਾ ਕੀ ਇਰਾਦਾ ਮੇਰੀਆਂ ਜੜ੍ਹਾਂ ਵੀ ਵੱਢੀਆਂ ਜਾਣ? ਇਹਨਾਂ ਦਾ ਤੇ ਮੈਂ ਇਹੋ ਹਾਲ ਕਰਨਾ। ਤੁਹਾਡਾ ਕੀ ਇਰਾਦਾ ਇੱਥੇ ਉੱਥੇ ਇਹਨੂੰ ਘਲਾ ਕੇ ਤੇ ਇਹਨੂੰ ਵੀ ਮੈਂ ਗਊ ਬਣਾ ਦਾਂ? ਕਦੀ ਵੀ ਨਹੀਂ, ਭੁੱਲ ਜਾਓ ਕਿਤੇ ਸੁਪਨੇ ਵਿੱਚ ਵੀ ਨਹੀਂ।
ਤੇ ਧੁੱਪੇ ਹੀ ਫੁੱਲ ਖਿੜਨੇ ਆ।
ਕੀ ਕਰਨ ਦੀ ਹੈ ਗੁਰਮੀਤ?
ਕੁਛ ਨਹੀਂ ਆ ਨਾ, ਦੁਪਹਿਰ ਬੂਟੀ ਜਿਹੀ ਆ ਤੇ ਮਰੀ ਜੀ ਹੋਈ ਤੇ ਮੈਂ ਕਿਹਾ ਇਹਨੂੰ ਇੱਧਰ ਰੱਖਾਂ, ਵਾਹਵਾ ਪੰਗਾਰ ਜੀ ਨਿਕਲਣ ਡਈ ਤੇ ਇੱਥੇ ਫੁੱਲ ਖਿੜਨਗੇ ਧੁੱਪੇ।
ਇੰਨੀ ਦੁਪਹਿਰ ਲੱਗੀ ਐ, ਤੂੰ ਐਵੇਂ ਇਹਨਾਂ ਕੰਮਾਂ 'ਚ ਪਈ ਐ, ਅੰਦਰ ਬਹਿ ਲਾ ਘੜੀ। ਮੁੜ ਕੇ ਕਹਿੰਦੀ ਮੇਰਾ ਸਰੀਰ ਨਹੀਂ ਠੀਕ ਹੈਗਾ।
ਕੋਈ ਨਾ। ਦੁਪਹਿਰ ਕਿੱਥੇ, ਸਰੀਰ ਤੇ ਅੱਜ ਨਹੀਂ ਠੀਕ ਹੈਗਾ, ਪਰ ਮੈਂ ਕਿਹਾ ਚੱਲ ਜਿਹੜੇ ਕਰਨ ਵਾਲੇ ਤੇ ਕਰਨੇ ਪੈਂਦੇ ਆ।
ਰਾਜਾ ਕਿੱਥੇ ਆ? ਅੱਜ ਤਾਂ ਨਹੀਂ ਗਿਆ ਬਾਹਰ?
ਤੁਸੀਂ ਤੇ ਇਦਾਂ ਪੁੱਛਣ ਡਏ ਜਿਵੇਂ ਅੱਗੇ ਮੇਰੇ ਹੀ ਆਖੇ ਲੱਗਦਾ। ਚਲੇ ਗਿਆ ਵਾ ਉਹ, ਘਰ ਹੈ ਕਿੱਥੇ ਆ?
ਅੱਜ ਮੰਮੀ ਨੇ ਪੈਸੇ ਬਹੁਤ ਦਿੱਤੇ ਤੈਨੂੰ ਕਿਤੇ?
ਨਹੀਂ ਨਹੀਂ, ਮੰਮੀ ਨੇ ਪੈਸੇ ਕਿੱਥੋਂ ਦੇਣੇ ਸੀ, ਮੰਮੀ ਤੇ ਆਪ ਨਹੀਂ ਘਰ ਹੈਗੇ।
ਉਹ ਮੰਮੀ ਕਿੱਥੇ ਗਈ ਆ?
ਪਤਾ ਨਹੀਂ ਕਿੱਥੇ ਗਏ ਆ। ਮੈਂ ਪੁੱਛਿਆ ਸੀ ਮੰਮੀ ਤੁਸੀਂ ਕਿੱਥੇ ਚੱਲੇ ਆ, ਉਹ ਮੁੜ ਕੇ ਦੋ ਚਾਰ ਮੈਨੂੰ ਸੁਣਾਉਣ ਲੱਗ ਗਏ ਗਾੜੀਆਂ, ਉਹ ਤੇ ਮੈਨੂੰ ਹੀ ਆਪਣੀਆਂ ਸੱਸਾਂ ਦੱਸਣ ਲੱਗ ਗਏ। ਮੈਂ ਚੁੱਪ ਕਰ ਗਈ ਫਿਰ, ਕੀ ਆਖਣਾ ਸੀ? ਜੇ ਬੱਚਿਆਂ ਦੀ ਗੱਲ ਹੁੰਦੀ ਆ ਉਹ ਤਾਂ ਦਿਵਾਲੇ ਹੋ ਜਾਂਦੇ ਆ, ਜੇ ਕੁਛ ਨਾਰਮਲ ਪੁੱਛ ਲਓ ਤਾਂ ਦਿਵਾਲੇ ਹੋ ਜਾਂਦੇ ਆ।
ਮੰਮੀ ਦਾ ਵੀ ਨਾ ਅੱਜ ਕੱਲ੍ਹ ਦਿਮਾਗ ਨਹੀਂ ਕੰਮ ਕਰਦਾ, ਮੈਂ ਹਿਸਾਬ ਲਾਇਆ ਵੈਸੇ। ਹੁਣ ਸਿਖਰ ਦੁਪਹਿਰੇ ਤੁਰ ਪਈ, ਪਤਾ ਨਹੀਂ ਕਿਹੜੇ ਬੰਨੇ ਆ। ਉਹ ਉਹਦੇ ਕੋਲ ਮੋਬਾਈਲ ਹੁੰਦਾ ਵਾ, ਪੈਸੇ ਹੁੰਦੇ ਆ ਕੋਲ ਥੋੜੇ ਬਹੁਤੇ, ਤੇ ਉਹ ਅਮਲੀ ਤੇ ਅੱਜ ਦਸਾਂ ਦਸਾਂ ਰੁਪਈਆਂ ਤੇ ਬੰਦੇ ਮਾਰਦੇ ਫਿਰਦੇ, ਤੇ ਉਹਨੂੰ ਹੋਰ ਨਾ ਕਿਤੇ ਕੋਈ ਰੇੜਦੇ ਹੋਰ।
ਮੰਮੀ ਕਿਹੜਾ ਦੱਸਦੇ ਪੁੱਛਦੇ ਆ ਕਿਸੇ ਨੂੰ।
ਰਾਜਾ ਨਾਲ ਗਿਆ ਵਾ?
ਲੈ ਤੁਹਾਡੀ ਤੇ ਉਹ ਗੱਲ ਆ, ਅੰਨੇ ਗੜੀ ਰੋਣਾ ਤੇ ਅੱਖੀਆਂ ਦਾ ਖਪਾ। ਜੇ ਰਾਜਾ ਮੰਮੀ ਨਾਲ ਗਿਆ ਹੁੰਦਾ ਤੇ ਮੈਨੂੰ ਇੰਨੀ ਫਿਕਰ ਜਤਾਉਣ ਦੀ ਕੀ ਲੋੜ ਸੀ ਵੀ ਦਾਦੀ ਦੇ ਨਾਲ ਪੋਤਾ ਗਿਆ ਵਾ, ਉਹ ਕੱਲਾ ਉਜੜਿਆ ਕਿਤੇ।
ਹੱਦ ਹੋ ਗਈ ਆ ਉਹਦੇ ਵਾਲੇ ਵੀ। ਤੇ ਮੰਮੀ ਵੀ ਦੱਸ ਕੱਲੀ ਚਲੇ ਗਈ ਆ? ਮੰਮੀ ਮੈਨੂੰ ਦੱਸ ਦਿੰਦੀ, ਮੈਂ ਨਾਲ ਚੱਲ ਜਾਂਦਾ, ਵੀਰ ਨੂੰ ਦੱਸ ਦਿੰਦੀ, ਵੀਰ ਨਾਲ ਚੱਲ ਜਾਂਦਾ। ਤੂੰ ਕੋਈ ਜ਼ਰੂਰੀ ਇਕੱਲੇ ਜਾਣਾ? ਮੁੜ ਕੇ ਆਖੂਗੀ ਬੁੱਢੀ ਠਹਿਰੀ ਹੈਗੀ, ਕਿਤੇ ਡਿੱਗ ਡੁੱਕ ਕੇ ਸੱਟ ਪੇਟ ਲਵਾ ਲੂਗੀ ਕਿਤੇ ਐਵੇਂ।
ਆ ਬਾਬਾ ਹੱਥ ਜੋੜੇ, ਆਪ ਹੀ ਉਹਨਾਂ ਨੂੰ ਪੁੱਛ ਲਿਓ। ਸਾਡੀ ਤੇ ਹੁਣ ਇੰਨੀ ਵਾਹ ਨਹੀਂ ਰਹਿ ਗਈ ਵੀ ਜਿਹੜਾ ਮੰਮੀ ਨੂੰ ਅਸੀਂ ਪੁੱਛ ਲਈ ਵੀ ਤੁਸੀਂ ਗਏ ਕਿੱਥੇ ਸੀ।
ਲੈ ਆਵੇ ਆ ਗਈ। ਤੂੰ ਮੰਮੀ ਕਿੱਧਰ ਗਈ ਸੀ?
ਤੇ ਗਈ ਕਿ ਕੰਮ ਗਈ ਸੀ, ਆਉਂਦੇ ਪੁੱਛਣ ਲੱਗ ਪਿਆ, ਕੋਈ ਪਾਣੀ ਤਾਂ ਪੁੱਛ ਲਿਆ ਕਰੋ।
ਬੈਠੋ, ਮੈਂ ਲਿਆਉਂਦੀ ਤੁਹਾਡੇ ਲਈ ਪਾਣੀ।
ਇਹਨਾਂ ਤੇ ਇਹ ਹੁੰਦਾ ਪਹਿਲਾਂ ਪੁੱਛ ਲਈ ਕਿੱਥੇ ਗਈ ਹੈ ਕਿੱਥੇ ਨਹੀਂ। ਪਾਣੀ ਤਾਂ ਨਾ ਕਿਹਾ ਕਰੋ ਵੀ ਪਾਣੀ ਵੀ ਲਿਆ ਕੇ ਦਓ।
ਤੇ ਤੁਸੀਂ ਬਜ਼ੁਰਗ ਸਰੀਰ ਤੁਹਾਡਾ, ਤੇ ਤੁਸੀਂ ਜ਼ਰੂਰੀ ਇਕੱਲੇ ਜਾਣਾ ਸੀ ਕਿਤੇ?
ਕਾਕਾ ਕਿਤੇ ਕੰਮ ਹੀ ਗਈ ਹਾਂ, ਐਵੇਂ ਨੀ ਮੈਂ ਫਿਰਨ ਡਈ।
ਤੇ ਤੁਸੀਂ ਮੈਨੂੰ ਦੱਸ ਦਿੰਦੇ, ਵੀਰ ਨੂੰ ਨਾਲ ਲੈ ਜਾਂਦੇ, ਅਸੀਂ ਦੋਵੇਂ ਨਾਲ ਤੁਹਾਡੇ ਚੱਲ ਜਾਂਦੇ।
ਵੇ ਮਨੀ, ਮੈਂ ਕਿੱਥੇ ਜਾਣਾ ਸੀ? ਮੈਂ ਦਵਾਈ ਲੈਣ ਗਈ ਹਾਂ, ਹੋਰ ਮੈਂ ਕਿੱਥੇ ਜਾਣਾ ਵਾ?
ਮਾਤਾ ਦਵਾਈ ਕਿੱਥੇ? ਤੇਰੇ ਹੱਥ ਦਵਾਈ ਤੇ ਹੈਗੀ ਨਹੀਂ ਆ, ਦਵਾਈ ਕਿੱਥੋਂ ਲੈ ਕੇ ਆਈ ਆ? ਮਾਤਾ ਮੈਨੂੰ ਬੇਵਕੂਫ ਨਾ ਬਣਾ, ਮੈਨੂੰ ਸੱਚੋ ਸੱਚ ਦੱਸ ਗਈ ਕਿੱਧਰ ਸੀ ਤੇ ਆਈ ਕਿੱਧਰੋਂ ਆ?
ਅੱਛਾ, ਤੂੰ ਬੜੀਆਂ ਹੁਣ ਰਮਜਾਂ ਪੜਦਾ ਵਾ। ਗਈ ਹਾਂ ਮੈਂ ਕਿਸ ਕੰਮ ਹੀ ਗਈ ਹਾਂ, ਤੈਨੂੰ ਦੱਸਣਾ ਜ਼ਰੂਰੀ ਆ ਹੁਣ ਕੋਈ?
ਮਾਤਾ ਮੈਂ ਤੇਰੀ ਰਮਜ ਉਦੋਂ ਹੀ ਪਛਾਣ ਕੇ ਆਈ ਵੀ ਤੂੰ ਕਿ ਤਗੜੇ ਹੀ ਕੰਮ ਗਈ ਆ। ਜਦੋਂ ਤੂੰ ਮੈਂ ਤੈਨੂੰ ਉਦੋਂ ਹੀ ਪੁੱਛਿਆ ਆਉਂਦੇ ਨੂੰ, ਤੂੰ ਗਲੇ ਵਿੱਚ ਟੁੱਟ ਕੇ ਪੈ ਗਈ, ਮੈਨੂੰ ਪਾਣੀ ਤੇ ਪੀ ਲੈਂਦੇ ਪਹਿਲਾਂ ਪਾਣੀ ਦੱਸ, ਪਾਣੀ ਪੀ ਲਿਆ ਹੁਣ ਦੱਸ ਹੁਣ ਕੀ ਗੱਲ ਵਾ?
ਕਾਕਾ ਦੱਸਣਾ ਤੈਨੂੰ ਮੈਂ ਕੀ ਆ, ਗੱਲ ਸੁਣ ਮੇਰੀ। ਰਾਜਾ ਵੇ ਰੋਟੀ ਪਾਣੀ ਨਹੀਂ ਖਾਣ ਡਿਆ, ਉਹਨੂੰ ਉਹਦੇ ਵੱਲੋਂ ਬੁਲਟ ਵੱਲੋਂ ਕਿਹਾ ਸੀ, ਉਹ ਆਂਦਾ ਮੈਨੂੰ ਬੁਲਟ ਅੱਜੋ ਹੀ ਚਾਹੀਦਾ। ਤੇ ਮੈਂ ਪੁੱਤ ਕਮੇਟੀ ਵੱਲ ਗਈ ਹਾਂ, ਮੈਂ ਕਿਹਾ ਜਿਹੜੀ ਕਮੇਟੀ ਪਾਈ ਆ ਉਹ ਘਾਟਾ ਵਾਧਾ ਕਰਕੇ ਤੇ ਮੈਂ ਚੁੱਕ ਲੈਣੀ ਆ ਤੇ ਮੈਂ ਇਹਨੂੰ ਬੁਲਟ ਲੈ ਦਿੰਨੀ ਆ। ਹੋਰ ਮੈਂ ਕਿੱਥੇ ਗਈ ਹਾਂ?
ਬੱਲੇ ਮਾਤਾ ਤੇਰੇ, ਤੂੰ ਮਤਾ ਕਿਸੇ ਨਾਲ ਸਲਾਹ ਤੇ ਕਰਨੀ ਸੀ ਨਾ, ਤੂੰ ਵੀਰ ਨੂੰ ਪੁੱਛਿਆ ਨਾ ਮੈਨੂੰ ਪੁੱਛਿਆ ਵਾ, ਕੋਈ ਸਲਾਹ ਨਹੀਂ, ਗਿਣਤੀ ਨਹੀਂ, ਆਪੇ ਜਾ ਕੇ ਕਮੇਟੀ ਚੁੱਕ ਲਈ ਆ, ਉਹ ਵੀ ਇੰਨੇ ਘਾਟੇ ਤੇ। ਕਿੰਨੇ ਘਾਟੇ ਤੇ ਕਮੇਟੀ ਚੁੱਕੀ ਆ?
ਅਜੇ ਘਾਟਾ ਵਾਧਾ ਨਹੀਂ ਹੋਇਆ। ਉਹਨੂੰ ਮੈਂ ਕਿਹਾ ਵੀ ਰੁਪਈਆ ਡੇਢ ਲੱਖ ਮੈਨੂੰ ਦੇ ਦੇ, ਮੇਰੇ ਖਾਤੇ 'ਚ ਪਾ ਦੇ। ਮੈਂ ਸਵੇਰੇ ਮੁੰਡੇ ਨਾਲ ਕਰਾਰ ਕੀਤਾ, ਮੈਂ ਉਹਨੂੰ ਲੈ ਕੇ ਦੇਣਾ ਬੁਲਟ ਤੇ ਫੇਰ ਉਹਨੇ ਸਕੂਲੇ ਸਕਾਲੇ ਜਾਣਾ ਵਾ, ਤੇ ਬਾਕੀ ਉਹਨੇ ਘਾਟਾ ਵਾਧਾ ਆਪੇ ਕਰ ਲੈਣਾ। ਜਿੰਨਾ ਘਾਟਾ ਵਾਧਾ ਆਊਗਾ ਉਹ ਮੈਨੂੰ ਦੱਸ ਦੂਗੀ। ਤੇ ਡੇਢ ਲੱਖ ਰੁਪਈਆ ਨੂੰ ਮੈਂ ਕਹਿਤਾ ਵੀ ਅੱਜ ਪਾ ਦੇ ਮੇਰੇ ਖਾਤੇ ਵਿੱਚ।
ਮੰਮੀ, ਤੁਹਾਡਾ ਦਿਮਾਗ ਖਰਾਬ ਆ? ਵੀਰ ਦਾ ਤੇ ਮੇਰੀ ਕਮੇਟੀ ਸਾਂਝੀ ਆ ਦੋਵਾਂ ਦੀ, ਤੇ ਤੁਸੀਂ ਕਮੇਟੀ ਇਕੱਲੇ ਚੁੱਕ ਲਿਆ ਜਾ ਕੇ। ਵੀਰ ਨਾ ਕੋ ਕਹੂਗਾ ਵੀ ਕਮੇਟੀ ਕਾਹਤੋਂ ਇਕੱਲੇ ਲਿਆਂਦੇ? ਉੱਤੋਂ ਤੁਸੀਂ ਇੰਨਾ ਘਾਟਾ ਪਾਤਾ ਵਾ, ਭਾਬੀ ਕੱਲ ਨੂੰ ਕੋ ਕਹੂਗੀ ਤੇ ਫੇਰ ਦੱਸ ਕਰੋਗੇ ਤੁਸੀਂ?
ਕੋਈ ਨਹੀਂ ਕਹਿੰਦੀ, ਉਹਨਾਂ ਦੀ ਕੀ ਜ਼ਰੂਰਤ ਵਾ ਵੀ ਕੁਛ ਕਹਿ ਜਾਣਗੇ, ਉਹ ਨਹੀਂ ਕਹਿੰਦੇ। ਬਾਕੀ ਤੂੰ ਨਾ ਇੰਨਾ ਬੋਲ। ਮੈਂ ਕਮੇਟੀ ਚੁੱਕੀ ਆ ਨਾ ਤੇ ਮੈਂ ਕੰਮ ਵਾਸਤੇ ਚੁੱਕੀ ਆ। ਕਾਕਾ, ਜੇ ਉਹਨੇ ਮੋਟਰਸਾਈਕਲ ਲੈ ਵੀ ਦਿੱਤਾ, ਉਹਨੂੰ ਬੁਲਟ ਲੈ ਤਾ, ਉਹਨੇ ਇਕੱਲੇ ਨੇ ਤੇ ਚਲਾਉਣਾ ਹੀ ਨਹੀਂਗਾ। ਕੱਲ ਨੂੰ ਅਮਰਤ ਆਊਗਾ ਘਰ, ਉਹ ਵੀ ਚਲਾਊਗਾ, ਭਾਵੇਂ ਰਘਬੀਰ ਚਲਾਵੇ ਭਾਵੇਂ ਤੂੰ ਚਲਾ। ਉਹਨੇ ਤਾਂ ਕਾਲਜ ਆਣ ਕੇ ਘਰ ਹੀ ਲਾ ਦਿਆ ਕਰਨਾ, ਕਿਹੜਾ ਉਹਨੇ ਕਿਤੇ ਲੈ ਜਾਣਾ ਵਾ, ਕਿਤੇ ਵਿਰਥਾ ਸੁੱਟ ਦੇਣੇ ਪੈਸੇ ਮੈਂ।
ਮੰਮੀ, ਤੁਸੀਂ ਕਿੱਡੀ ਵੱਡੀ ਗਲਤੀ ਕਰਨਾ ਹੈ, ਭਾਬੀ ਨਾਰਾਜ਼ ਨਾ ਹੋਊਗੀ ਤੁਹਾਡੇ ਨਾਲ ਵੀ ਤੁਸੀਂ ਇੱਕ ਤੇ ਕਮੇਟੀ ਘਾਟੇ ਚੁੱਕੀ ਆ ਤੇ ਉੱਤੋਂ ਤੁਸੀਂ ਕੱਲੀ ਰਾਜੇ ਵਾਸਤੇ ਵਰਤਨ ਦੇ ਹੋ।
ਮੇਰੀ ਗੱਲ ਸੁਣ ਕਾਕਾ, ਐਵੇਂ ਨਾ ਤੂੰ ਗੱਲਾਂ ਕਰੀ ਚੱਲ। ਜੇ ਮੈਨੂੰ ਰਾਜੇ ਦਾ ਫਿਕਰ ਵਾ ਨਾ ਤੇ ਮੈਨੂੰ ਅੰਮ੍ਰਿਤ ਦਾ ਵੀ ਆਉਣਾ ਵਾ। ਤੇ ਬਾਕੀ ਵੇਖ ਮੁੰਡਾ ਭੁੱਖਾ ਤੇ ਤੁਰਿਆ ਫਿਰਦਾ ਸੀ ਤੇ ਮੈਂ ਫੇਰ ਕੀ ਕਰਦੀ, ਮੈਂ ਤਾਂ ਕੋਈ ਨਾ ਕੋਈ ਕੌੜਾ ਘੁੱਟ ਕਰਨਾ ਸੀ ਨਾ।
ਆ ਲਓ ਫੜੋ ਮੰਮੀ ਪਾਣੀ, ਆ ਲਓ ਫੜੋ ਤੁਸੀਂ ਵੀ। ਮੰਮੀ, ਆਹ ਗੱਲ ਤਾਂ ਨਾ ਨਾ ਚੰਗੀ ਹੋਈ।
ਕਿਹੜੀ ਗੱਲ ਜਿਹੜੀ ਮੈਂ ਚੰਗੀ ਨਹੀਂ ਕੀਤੀ?
ਮੰਮੀ, ਇਹ ਕੋਈ ਕੰਮ ਹੋਏ ਭਲਾ? ਤੁਹਾਨੂੰ ਅੱਗੇ ਆਨੇ ਆ ਵੀ ਉਹ ਵਿਗੜਦਾ ਜਾਂਦਾ ਤੇ ਤੁਸੀਂ ਹੋਰ ਮੰਮੀ ਉਹਨੂੰ ਬੁਲਟ ਲੈ ਲੈ ਦੇਣ ਡਏ ਹੋ। ਐਡੇ ਵੱਡੇ ਕੰਮ ਤੁਸੀਂ ਕਰਨ ਡਏ ਹੋ, ਇਕੱਲੇ ਫੈਸਲੇ ਲੈਣ ਡਏ ਹੋ, ਫਿਰ ਵੀ ਤੁਹਾਡੇ ਪੁੱਤ ਨੇ ਨਾ ਸਲਾਹ ਲੈ ਲੈਂਦੇ ਹੋ।
ਲੈ ਆ ਤੇਰੀ ਹੁਣ ਬਾਕੀ ਰਹਿ ਗਈ ਸੀ ਬੋਲਣ ਦੀ, ਅੱਗੇ ਉਹ ਕੋਈ ਕਸਰ ਛੱਡਣ ਡਿਆ ਨਾ ਮੇਰੀ। ਤੇ ਏਦਾਂ ਕਰ ਵੀ ਚੁੱਪ ਕਰਕੇ ਚਾਹ ਬਣਾ ਕੇ ਲਿਆ। ਆ ਗੱਲਾਂ ਕਰਨ ਨੂੰ ਤੂੰ ਆ ਜੰਨੀ ਆ, ਇੰਨੀ ਤੈਨੂੰ ਅਕਲ ਨਹੀਂ ਦਿੱਤੀ ਹੈਗੀ ਵੀ ਸੱਸ ਮਾਂ ਬਾਹਰੋਂ ਤੱਕ ਆਈ ਆ ਖੱਪਦੀ ਤਪਦੀ, ਕਿਤੇ ਚਾਹ ਹੀ ਘੁੱਟ ਪਿਆਲਦੀ ਕਵਾਂ ਤੇ ਤੂੰ ਬਣਾਉਣੀ ਆ। ਇਹ ਗੱਲਾਂ ਦਾ ਨਹੀਂ ਤੈਨੂੰ ਪਤਾ, ਇਹੋ ਜਿਹੀਆਂ ਗੱਲਾਂ 'ਚ ਤੂੰ ਉਹ ਬਹੁਤ ਰਾਜ ਆ ਜਾਂਦੀ ਵਿੱਚ ਗੱਲ ਕਰਨ।
ਮੰਮੀ ਜੀ, ਸੱਸਾਂ ਮਾਵਾਂ ਦਾ ਵੀ ਪਤਾ, ਉਹ ਤੁਹਾਨੂੰ ਇੱਜ਼ਤ ਪੂਰੀ ਦੇਈਦੀ ਆ, ਪਰ ਮੰਮੀ ਸਾਨੂੰ ਵੀ ਸਮਝੋ ਨਾ, ਸਾਡੇ ਵੀ ਬੱਚੇ ਆ ਮੰਮੀ, ਸਾਡਾ ਹੱਕ ਆ ਉਹਨਾਂ ਤੇ ਬੋਲਣ ਦਾ। ਤੁਸੀਂ ਕਿਉਂ ਨਹੀਂ ਸਮਝਦੇ ਇਸ ਗੱਲ ਨੂੰ?
ਮੰਮੀ, ਉਹ ਸਹੀ ਕਹਿੰਦੀ ਆ, ਜੇ ਅੱਜ ਹੀ ਉਹਦੀਆਂ ਜਾਇਜ਼ ਨਜਾਇਜ਼ ਗੱਲਾਂ ਸਾਰੀਆਂ ਮੰਨੀ ਜਾਵਾਂਗੇ ਤਾਂ ਕੱਲ ਨੂੰ ਹੋਰ ਜ਼ਿਆਦਾ ਵਿਗੜੂਗਾ।
ਵੇ ਚੱਲ ਵੇ ਚੱਲ, ਤੂੰ ਤਾਂ ਅੱਗੇ ਇਹਦੇ ਬੋਲੀ ਬੋਲਦਾ ਵਾ, ਮੈਨੂੰ ਤੇਰਾ ਭੁਲੇਖਾ ਵਾ, ਹੁਣ ਫੇਰ ਤੂੰ ਉਹਦੀ ਬੋਲੀ ਬੋਲਣ ਲੱਗ ਪਿਆ ਵਾ।
ਮੰਮੀ ਜੀ ਜੇ ਮੰਮੀ ਜੀ ਸੱਚ ਪੁੱਛੋ ਨਾ ਤੇ ਮੈਂ ਤੁਹਾਡੇ ਤੋਂ ਡਰਦੀ ਮੁੰਡੇ ਨੂੰ ਕੁਛ ਆਂਦੀ ਨਹੀਂ ਕਿ ਮੰਮੀ ਨੇ ਕਹਿਣਾ ਮੁੰਡੇ ਨੂੰ ਆਂਦੀ ਆ। ਜੇ ਮੰਮੀ ਮੇਰੇ ਵੱਸ ਹੁੰਦਾ ਤੇ ਮੈਂ ਸੁਧਾਰ ਲੈਂਦੀ ਉਹਨੂੰ।
ਅੱਛਾ, ਤੇ ਮੈਂ ਵਗੜਾਉਣ ਦੀ, ਮੈਂ ਸ਼ਦੈਣ ਵਾ ਨਾ।
ਮੰਮੀ ਫੇਰ ਹਾਏ ਆਹ ਗੱਲ ਡਰਦੀ
ਉਹ ਮੰਮੀ, ਇੰਨਾ ਹੀ ਗੱਲਾਂ ਤੇ ਵਿਗੜਦਾ ਵਾ।
ਚੱਲ ਚੱਲ ਜਾ, ਮੈਨੂੰ ਬਹੁਤਾ ਗਿਆਨ ਨਾ ਦੇ ਤੇ ਮੈਨੂੰ ਚਾਹ ਲਿਆ ਕੇ ਘੁੱਟ ਦੇ।
ਐਸੇ ਡਰਦੀ ਮੈਂ ਇੰਨਾ ਗੱਲਾਂ ਤੋਂ ਨਾ ਮੈਂ ਕੋਈ ਗੱਲ ਨਹੀਂ ਆਂਦੀ ਵੀ ਇਹਨਾਂ ਨੇ ਆਖਣਾ ਤੂੰ ਵਿਗਾੜਦੀ ਆ, ਭਲਾ ਮੈਂ ਵਿਗਾੜਨ ਡਈ ਆ।
ਲੈਕਚਰ ਝਾੜਨ ਲੱਗ ਪੈਂਦੀ।
ਉਹ ਮੰਮੀ, ਤੁਸੀਂ ਸਾਨੂੰ ਪੈਸਾ ਵਰਤ- ਅਹ ਸਮੁੱਚ ਕੇ ਦਿੰਦੇ ਹੁੰਦੇ ਨਾ, ਤੇ ਅਸੀਂ ਅੱਜ ਤੱਕ ਵਿਗੜੇ ਆ, ਸਮੁੱਚ ਕੇ ਵਰਤਦੇ ਰਹੇ ਨਾ ਹਮੇਸ਼ਾ। ਹੁਣ ਵੀ ਸਾਨੂੰ ਪਤਾ ਵੀ ਸਮੁੱਚ ਕੇ ਵਰਤਣਾ ਵਾ। ਇਹੋ ਗੱਲ ਤੁਹਾਨੂੰ ਸਮਝਾਉਂਦੇ ਵੀ ਉਹਨੂੰ ਸਮੁੱਚ ਕੇ ਪੈਸਾ ਦਓ, ਨਾ ਵਰਤੇ ਜ਼ਿਆਦਾ।
ਵੇ ਉਹ ਪੈਸੇ ਨਹੀਂ ਮੰਗਣ ਡਿਆ, ਹੁਣ ਮੈਂ ਪੈਸੇ ਨਹੀਂ ਦੇਣੇ, ਹੁਣ ਮੈਂ ਮੋਟਰਸਾਈਕਲ ਲੈ ਕੇ ਦੇਣਾ ਵਾ।
ਉਹ ਜ਼ਿਆਦਾ ਲੈ ਲੈ ਕੇ ਪੈਸੇ ਜ਼ਿਆਦਾ ਵਿਕੜ ਜਾਂਦਾ ਉਹਨੇ ਹੋਰ ਜ਼ਿਆਦਾ। ਉਹ ਮੰਮੀ, ਮੋਟਰਸਾਈਕਲ ਵੀ ਮੇਰਾ ਪੈਸਿਆਂ ਦਾ ਖਾਓ ਹੀ ਆ, ਇਹ ਕਿਹੜਾ ਨਹੀਂ ਖਾਓਗਾ?
ਜਾ ਭਰਾ, ਮੇਰਾ ਸਿਰ ਨਾ ਖਾਓ ਤੁਸੀਂ। ਮੈਂ ਤਾਂ ਉਹ ਗੱਲ ਵੀ ਚਾਹ ਘੁੱਟ ਪੀਵਾਂ ਤਾਂ ਸਿਰ ਖਾ ਲਿਆ, ਇੱਕ ਉੱਠਦਾ ਦੂਜਾ ਤਿਆਰ।